ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਮਿੱਤਰੋ? ਲੈ ਵੀ ਆਪਾਂ ਵੀਡੀਓ ਕਵਰ ਕੀਤੀ ਆ ਪਿੰਡ ਕਲਾਸ ਦੇ ਵਿੱਚੋਂ, ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚੋਂ, ਬਾਈ ਗੁਰਭੇਜ ਸਿੰਘ ਦੇ ਘਰੋਂ। ਬਾਈ ਦਾ ਘਰ ਹੈਗਾ ਜਿਹੜਾ ਮਿੱਤਰੋ, ਜਿਹੜੀ ਸੜਕ ਕਲਾਸਾਂ ਤੋਂ ਜਾਂਦੀ ਆ ਪਹਿਲੂ ਵਾਲੇ ਨੂੰ, ਉਹ ਸੜਕ ਦੇ ਉੱਤੇ ਹਲਾਈ ਮਾੜੀ ਜਿਹੀ ਐਨੂੰ ਕਰੀ। ਸੜਕ ਪਹਿਲੂ ਵਾਲੇ ਨੂੰ ਜਾਂਦੀ ਐ, ਐਨੂੰ ਕਰਦੀ ਮੇਰੇ ਵੱਲ। ਪਹਿਲੂ ਵਾਲੇ ਨੂੰ ਜਿਹੜੀ ਸੜਕ ਜਾਂਦੀ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ ਮਿੱਤਰੋ। ਤੇ ਮੈਂਹ ਵਿਕਾਊ ਆ ਬਾਈ ਦੇ ਕੋਲੇ ਇੱਕ, ਸੂਣ ਵਾਲੀ ਆ ਕਰਮਾਂ ਵਾਲੀ ਮਿੱਤਰੋ, ਚੰਗੇ ਥਣ ਹਵਾਨੇ ਵਾਲੀ ਆ। ਤੇ ਬਾਕੀ ਚੌਥਾ ਸੂਆ ਇਹ ਸੂੰਦੀ ਆ ਤੇ ਹਜੇ ਕੱਚੀ ਆ ਇਹ, ਘੱਟ ਤੋਂ ਘੱਟ ਵੀ 5-7 ਦਿਨਾਂ ਦੀ ਬਾਈ। ਲੇਵਾ ਭਾਂਡਾ ਖੁੱਲ੍ਹਾ, ਥਣ ਲੇਵੇ ਦੀ ਚੰਗੀ ਆ, ਪੁੜਾ ਪਾੜਾ ਚੰਗਾ, ਮੈਂਹ ਨੂੰ ਮੂੰਹ ਮੱਥੇ ਦੀ, ਸਿੰਗ ਮੱਥੇ ਦੀ ਜਿਵੇਂ ਹੈਗੀ ਆ ਬਾਈ। ਭਾਅ ਬਿਲਕੁਲ ਜਾਇਜ਼ ਆ, 85,000 ਰੁਪਈਆ ਮੁੱਲ ਆ ਤੇ 82,000 ਦੀ ਬਾਈਆਂ ਦਾ ਦੇ ਦਿਆਂਗੇ। 13 ਕਿਲੋ ਦੁੱਧ ਬਾਈ ਨੇ ਦੱਸਿਆ ਖੁੱਲ੍ਹਾ ਡੁੱਲ੍ਹਾ ਚੋਇਆ ਹੋਇਆ, ਸੀਲ ਠੰਡੀ। ਬਣਨ ਤੋਂ ਬਾਅਦ ਵੀ 6-7 ਮਹੀਨੇ ਬਾਈ ਇਹਦਾ ਵੀ 9-10 ਕਿਲੋ ਦੁੱਧ ਮੈਂ ਚੋਂਦਾ ਰਿਹਾ, ਇੰਨੀ ਕੁ ਇਹਦੀ ਦੁੱਧ ਦੀ ਕਪੈਸਿਟੀ ਹੈਗੀ ਆ। ਬਾਕੀ ਜਾਣਕਾਰੀ ਤੁਸੀਂ ਸਾਰੀ ਬਾਈ ਤੋਂ ਫੋਨ ਤੇ ਲੈ ਲਿਆ ਜੀ। ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ।